ਜ਼ੂਮ। ਸਾਹਮਣੇ ਮੋਗੇ ਵਾਲੇ ਧਰਮਸ਼ਾਲਾ ਆ ਤੇ ਸੰਗਤਾਂ ਇੱਥੇ ਹੀ ਜਾਣੀ ਕਿ ਬਿਲਕੁਲ ਜਾਮ ਸ਼ੁਰੂ ਹੋ ਗਿਆ ਆ, ਲਾਈਨਾਂ ਸ਼ੁਰੂ। ਹਾਂਜੀ ਦੋਸਤੋ, ਆ ਚੁੱਕੇ ਆ ਇੱਕ ਗੇਟ ਦੇ ਲਾਗੇ। ਇੱਕ ਗੇਟ ਆਇਆ ਥੋੜਾ ਨਾਲੇ ਅੱਗੇ ਨੂੰ ਜਾ ਕੇ ਆ ਤੇ ਇੱਧਰ ਦੂਜੇ ਪਾਸੇ ਰਸਤਾ ਜਾਂਦਾ ਆ, ਦੋ ਰਸਤੇ ਨਿਕਲਦੇ ਆ। ਦੇਖ ਲਓ, ਲਾਈਨਾਂ ਬਿਲਕੁਲ ਵੀ ਨਹੀਂ ਤੁਰ ਰਹੀਆਂ ਮੰਦਿਰ ਬੰਦ ਹੋਣ ਕਰਕੇ। ਲੜਾਈ ਹੋ ਗਈ ਜੀ, ਲੜਾਈ ਹੋ ਗਈ। ਹਾਂਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਦੋਸਤੋ, ਪਿਛਲੇ ਬਲੌਗ ਤੁਸੀਂ ਦੇਖਿਆ ਅਸੀਂ ਆਏ ਸੀ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਲਈ ਤੇ ਪਹੁੰਚ ਗਏ ਸੀ ਅਸੀਂ ਮਾਤਾ ਚਿੰਤਪੁਰਨੀ ਭਰਵਾਈ ਤੋਂ, ਜਦੋਂ ਗੇਟ ਤੋਂ ਅੰਦਰ ਵੜਦੇ ਆ। ਤੇ ਇਸ ਬਲੌਗ 'ਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਮਾਤਾ ਚਿੰਤਪੁਰਨੀ ਭਵਨਾਂ ਦੇ, ਦਰਬਾਰ ਦੇ ਤੇ ਸੰਗਤ ਮੇਲਾ ਦਿਖਾਵਾਂਗੇ ਜੀ ਕਿੰਨਾ ਹੈਗਾ ਆ ਦਰਬਾਰ ਦੇ ਅੰਦਰ। ਸੰਗਤ ਮੇਲਾ ਤੁਸੀਂ ਹੁਣੇ ਚੈੱਕ ਕਰ ਸਕਦੇ ਹੋ ਜੀ, ਮੱਥਾ ਟੇਕਣ ਜਾ ਵੀ ਰਹੇ ਆ ਤੇ ਮੱਥਾ ਟੇਕ ਕੇ ਆ ਵੀ ਰਹੇ ਆ ਤੇ ਭੀੜ ਦਾ ਅੰਦਾਜ਼ਾ ਤੁਸੀਂ ਹੁਣੇ ਲਗਾ ਸਕਦੇ ਹੋ ਜੀ ਕਿੰਨਾ ਹੋ ਸਕਦਾ, ਮਤਲਬ ਸੰਗਤ ਮੇਲਾ ਕਿੰਨਾ ਹੋ ਸਕਦਾ ਆ। ਕਾਫੀ ਲੰਬੇ ਲੰਬੇ ਲਾਈਨਾਂ ਲੱਗੀਆਂ ਹੋਣਗੀਆਂ, ਜਿੱਦਾਂ ਵੀ ਹੁੰਦੀ ਤੁਹਾਨੂੰ ਦਿਖਾਉਂਦੇ ਆ ਇਸ ਬਲੌਗ ਦੇ ਵਿੱਚ। ਦੋਸਤੋ, ਦੇਖ ਸਕਦੇ ਹੋ ਬਾਜ਼ਾਰ ਕਿੰਨਾ ਪਿੱਛੇ ਤੋਂ ਹੀ ਲੱਗੇ ਹੋਏ ਆ ਤੇ ਸੰਗਤਾਂ ਵੀ ਦੇਖ ਸਕਦੇ ਹੋ ਕਾਫੀ ਜ਼ਿਆਦਾ ਆ। ਜਿੱਦਾਂ ਮਾਤਾ ਚਿੰਤਪੁਰਨੀ ਰੋਡ ਹੈਗਾ ਆ, ਚੌਹਾੜ ਲਾਗੇ ਹੁੰਦਾ ਨਾ ਸੰਗਤ ਮੇਲਾ, ਉਦਾਂ ਹੀ ਆ ਜੀ। ਤੇ ਲੰਗਰ ਵੀ ਥਾਂ ਥਾਂ ਲੱਗੇ ਹੋਏ ਆ। 3 ਕਿਲੋਮੀਟਰ ਦੇ ਏਰੀਏ 'ਚ ਘੱਟੋ ਘੱਟ ਨਹੀਂ 10 ਤੋਂ 12 ਲੰਗਰ ਲੱਗੇ ਹੋਏ ਸੀਗੇ ਇਸ ਰੋਡ ਤੇ ਹੀ। ਉਹ ਸਾਹਮਣੇ ਦੇਖੋ ਜੀ ਰੌਣਕ ਮੇਲਾ, ਉਹ ਦੇਖੋ ਜੀ ਜ਼ੂਮ। ਹੁਣ ਸੋਚ ਸਕਦੇ ਹੋ ਲਾਈਨਾਂ ਕਿੰਨੀਆਂ ਲੰਬੀਆਂ ਹੋਣਗੀਆਂ। ਉਹ ਪਰੇ ਵੀ ਆ ਮੋਗਾ ਵਾਲਿਆ ਲੰਗਰ। ਉਹ ਵੀ ਬਾਈਕ ਕਰ ਦਿੱਤੀ ਤੇ ਖੜੀ, ਸਾਰੀਆਂ ਪਾਰਕਿੰਗਾਂ ਸੀਗੀਆਂ ਫੁੱਲ ਤੇ ਕਾਫੀ ਨੀਚੇ ਆ ਕੇ ਸਾਨੂੰ ਮਿਲੀ ਹੈ ਜੀ ਪਾਰਕਿੰਗ। ਤੇ ਬਾਕੀ ਹੁਣ ਜਾ ਰਹੇ ਆਪਾਂ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ ਤੇ ਸੰਗਤਾਂ ਇੱਧਰੋਂ ਵੀ ਆ ਰਹੀਆਂ ਨੇ। ਦੇਖੋ ਟਰੱਕਾਂ ਵਾਲਿਆਂ ਦਾ ਪਾਰਕਿੰਗ ਇੱਧਰ ਲੱਗੀ ਹੋਈ ਹੈ ਗੱਡੀਆਂ ਦੀ ਸਾਰੀਆਂ ਦੀ, ਦੇਖੋ ਚੈੱਕ ਕਰ ਸਕਦੇ ਹੋ ਜੀ, ਸਾਰੀ ਪਾਰਕਿੰਗ ਫੁੱਲ ਆ ਜੀ, ਜਿੰਨੀਆਂ ਵੀ ਹੋਟਲ ਵਗੈਰਾ ਹੈਗੇ ਨਾ। ਹਾਂਜੀ, ਉਹ ਥੱਲੇ ਆਪਣੀਆਂ ਜੀ ਬਾਈਕਾਂ ਖੜੀਆਂ ਆ ਤੇ ਅਸੀਂ ਇੰਨਾ ਉੱਪਰ ਚੜ੍ਹ ਕੇ ਜਿਹੜਾ ਮਾਤਾ ਰਾਣੀ ਦੇ ਭਵਨਾਂ ਨੂੰ ਰਸਤਾ ਜਾਂਦਾ ਮੇਨ ਰੋਡ ਤੇ ਆਪਾਂ ਇੱਥੋਂ ਨਿਕਲਣਾ ਆ। ਅਸੀਂ ਕਾਫੀ ਥੱਲੇ ਦੀ ਆ ਕੇ ਬਾਈਕਾਂ ਪਾਰਕ ਲਾਈਆਂ ਸੀਗੀਆਂ, ਚੈੱਕ ਕਰ ਸਕਦੇ ਹੋ ਜੀ। ਉਹ ਉੱਥੋਂ ਆਏ ਆ ਤੇ ਇੰਨਾ ਹੀ ਉੱਪਰ ਹੋਰ ਜਾਣਾ, ਦੋ ਤਿੰਨ ਪੌੜੀਆਂ, ਦੋ ਤਿੰਨ ਪੌੜੀਆਂ ਨਹੀਂ, ਕੀ ਕਹਿੰਦੇ ਹੁੰਦੇ ਨੂੰ, ਦੋ ਮੰਜ਼ਿਲ ਹੋਰ ਉੱਪਰ ਜਾ ਕੇ ਫੇਰ ਆ ਜਾਣਾ ਮੇਨ ਗੇਟ। ਪਹੁੰਚ ਗਿਆ ਮੇਨ ਰੋਡ ਤੇ, ਸਾਹਮਣੇ ਚੱਲ ਰਿਹਾ ਜੀ ਭੰਡਾਰਾ।
ਸੰਗਤ ਮੇਲਾ ਚੈੱਕ ਕਰੋ ਜੀ। ਲਓ ਜੀ, ਮਠਿਆਈ ਦਾ ਪ੍ਰਸ਼ਾਦ ਜੀ, ਹਰ ਤਰ੍ਹਾਂ ਦੀ ਮਠਿਆਈ। ਮਹਾਮਾਈ ਦਾ ਪਰਿਵਾਰ ਸਾਰਾ ਸੇਵਾ, ਸਾਰੇ ਸੇਵਾਦਾਰ। ਲਿਆਓ ਜੀ। ਜੈ ਬਜਰੰਗਬਲੀ ਜੀ। ਮਠਿਆਈ। ਸੋ ਆਪਾਂ ਪਿੱਛੋਂ ਤੋਂ ਲਾਈਨਾਂ ਦੇਖਦੇ ਆ ਰਹੇ ਆ। ਇਸ ਟਾਈਮ ਅਸੀਂ ਪਹੁੰਚੇ ਆ ਜਿਹੜੀ ਤੇ ਸਕਰੀਨ ਲੱਗੀ ਹੁੰਦੀ ਆ, ਤੇ ਆ ਇੱਧਰ ਆ ਜੀ ਬੋਰਡ ਤੇ ਲਾਗੇ ਖੜੇ ਆ ਜੀ। ਰਸ਼ ਦੀ ਗੱਲ ਕਰੀਏ, ਬਹੁਤ ਜ਼ਿਆਦਾ ਰਸ਼ ਆ ਜੀ, ਚੈੱਕ ਕਰ ਸਕਦੇ ਹੋ। ਸੰਗਤਾਂ ਬੈਠੀਆਂ ਹੋਈਆਂ ਆ, ਕਈ ਸੰਗਤਾਂ ਨੀਚੇ ਲੰਮੀਆਂ ਵੀ ਪਈਆਂ ਹੋਈਆਂ ਜਿਹੜੇ ਕਾਫੀ ਥੱਕ ਚੁੱਕੇ ਆ ਲਾਈਨ ਵਿੱਚ ਲੱਗੇ ਲੱਗੇ। ਦੇਖ ਸਕਦੇ ਹੋ, ਬਹੁਤ ਥੱਲੇ ਤੱਕ ਮਤਲਬ ਲਾਈਨਾਂ ਲੱਗੀਆਂ ਹੋਈਆਂ ਆ। ਤੁਹਾਨੂੰ ਦਿਖਾਉਂਦੇ ਆ ਬਲੌਗ ਦੇ ਵਿੱਚ। ਤੇ ਇਸ ਟਾਈਮ ਆਪਾਂ ਪਹੁੰਚੇ ਜੀ ਥੋੜਾ ਅੱਗੇ, ਪਿੱਛੇ ਲੈ ਕੇ ਜਾਂਦੇ ਆ ਤੁਹਾਨੂੰ, ਫਿਰ ਦਿਖਾਉਂਦੇ ਤੁਹਾਨੂੰ। ਦੇਖ ਸਕਦੇ ਹੋ ਜੀ, ਸੰਗਤਾਂ ਬੈਠੀਆਂ ਹੋਈਆਂ ਨੀਚੇ ਤੇ ਕਾਫੀ ਸੰਗਤ ਮੇਲਾ ਹੋਇਆ ਹੋਇਆ ਰਾਤ ਦੇ ਟਾਈਮ। ਟਾਈਮ ਹੋ ਗਿਆ ਜੀ ਇਸ ਟਾਈਮ 12:30 ਰਾਤ ਦੇ। ਦੇਖੋ ਜੀ, ਸੰਗਤਾਂ ਮਤਲਬ ਜੋਰਾਂ ਸ਼ੋਰਾਂ ਤੇ ਇਕੱਠ ਹੋ ਰਿਹਾ ਸੰਗਤਾਂ ਦਾ।
ਬੋਲ ਸੱਚੇ ਦਰਬਾਰ ਕੀ
ਜੈ। ਸਾਡੀਆਂ ਸੰਗਤਾਂ ਬੈਠ ਗਈਆਂ ਜੀ। ਆਹ ਵਾਲੀ ਸੰਗਤ ਵੀ ਖੜੀ ਹੈ ਸਾਡੀ। ਸਾਹਿਲ ਆਏ, ਥੱਕ ਗਿਆ?
ਮੈਂ ਕਿਹਾ ਲਾਈਨ ਚ ਕਦੋਂ ਲੱਗੂ?
ਲਾਈਨ ਕਿੱਦਾਂ ਲੱਗਣਾ? ਸੋਰੀ, ਲਾਈਨ 'ਚ ਕੋਈ ਨਹੀਂ। ਲਓ ਜੀ, ਦੇਖ ਸਕਦੇ ਹੋ ਜੀ, ਉਹ ਥੱਲੇ ਤੱਕ ਜੀ ਜਾਮ ਲਾਈਨਾਂ। ਦੋਸਤੋ, ਮੰਦਿਰ ਹੈਗਾ ਜੀ ਇਸ ਟਾਈਮ ਬੰਦ, ਇਸ ਲਈ ਸੰਗਤਾਂ ਦਾ ਬਹੁਤ ਹੋਇਆ ਜੀ ਇਕੱਠ।
ਮੈਂ ਕਹਿੰਦਾ ਅੱਗੇ ਜਾਣਾ।
ਹਾਂਜੀ, ਆਓ ਅੱਗੇ ਚੱਲਦੇ ਹਾਂ। ਸੰਗਤਾਂ ਦਾ ਇਸ ਲਈ ਇਕੱਠ ਹੋਇਆ ਪਿਆ ਹੈ, ਇਸ ਲਈ ਲਾਈਨਾਂ ਨਹੀਂ ਤੁਰ ਰਹੀਆਂ ਜੀ। ਮੰਦਿਰ ਇਸ ਟਾਈਮ ਹੈਗਾ ਜੀ ਬੰਦ, ਤੇ ਕਦੋਂ ਖੁੱਲਣਾ ਉਦੋਂ ਹੀ ਸੰਗਤਾਂ ਨੇ ਉੱਠਣਾ ਆ, ਉਦੋਂ ਹੀ ਸੰਗਤਾਂ ਨੇ ਤੁਰਨਾ ਆ ਅੱਗੇ ਨੂੰ। ਤੇ ਬਾਕੀ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਵੱਡੀ ਮਾਤਰਾ 'ਚ ਰਸ਼ ਪਿਆ ਹੋਇਆ, ਲੰਬੀਆਂ ਲੰਬੀਆਂ ਲਾਈਨਾਂ ਜੀ। ਸਾਹਮਣੇ ਸਕਰੀਨ ਆ, ਉਹ ਵੀ ਇਸ ਟਾਈਮ ਬੰਦ ਪਈ ਆ, ਕਿਉਂਕਿ ਮੰਦਿਰ ਇਸ ਟਾਈਮ ਬੰਦ ਹੈ, ਸਕਰੀਨ ਵੀ ਬੰਦ ਪਈ ਆ। ਤੇ ਦੇਖੋ ਜੀ, ਇਕੱਠ ਕਿੰਨਾ ਸੰਗਤਾਂ ਦਾ, ਚੈੱਕ ਕਰ ਸਕਦੇ ਹੋ। ਜੈ ਮਾਤਾ ਦੀ।
ਚੈੱਕ ਕਰੋ ਜੀ ਭੀੜ ਕਿੰਨੀ ਆ, ਸੰਗਤਾਂ ਦਾ ਰਸ਼ ਕਿੰਨਾ ਜੀ।
ਲੱਗ ਰਿਹਾ ਯਾਰ, ਚੰਗਾ ਲੱਗ ਰਿਹਾ। ਯਾਰ, ਚੰਗਾ ਲੱਗ ਰਿਹਾ ਯਾਰ।
ਦੇਖੋ ਜੀ ਸੰਗਤਾਂ ਰੈਸਟ ਕਰ ਰਹੀਆਂ ਬੈਠੀਆਂ ਬੈਠੀਆਂ, ਕਿਉਂਕਿ ਮੰਦਿਰ ਦਾ ਪਤਾ ਨਹੀਂ ਕਦੋਂ ਖੁੱਲਣਾ ਕਦੋਂ ਨਹੀਂ। ਇਹਦੇ ਚੱਲ ਰਹੀ ਹੈ ਜੀ ਲੰਗਰ ਸੇਵਾ। ਹਾਂਜੀ ਦੋਸਤੋ, ਆ ਚੁੱਕਿਆ ਇੱਕ ਗੇਟ ਦੇ ਲਾਗੇ। ਇੱਕ ਗੇਟ ਆਇਆ ਥੋੜਾ ਨਾਲੇ ਅੱਗੇ ਨੂੰ ਜਾ ਕੇ ਆ, ਤੇ ਇੱਧਰ ਦੂਜੇ ਪਾਸੇ ਰਸਤਾ ਜਾਂਦਾ ਆ, ਦੋ ਰਸਤੇ ਨਿਕਲਦੇ ਆ। ਦੇਖ ਲਓ ਲਾਈਨਾਂ ਬਿਲਕੁਲ ਵੀ ਨਹੀਂ ਤੁਰ ਰਹੀਆਂ ਮੰਦਿਰ ਬੰਦ ਹੋਣ ਕਰਕੇ। ਇਹਦੀ ਇਹਦੀ ਸੰਗਤਾਂ ਖੜੀਆਂ ਜੀ ਕਾਫੀ ਦੇਰ ਦੀਆਂ। ਤੇ ਬਾਕੀ ਅਸੀਂ ਪਹੁੰਚ ਚੁੱਕੇ ਆ ਜੀ। ਕਾਫੀ ਪਿੱਛੇ ਤੋਂ ਲਾਈਨਾਂ ਸ਼ੁਰੂ ਸੀਗੀਆਂ। ਬਜਰੰਗ ਬਲੀ ਦੇ ਮੰਦਿਰ ਥੋੜਾ ਉਰੇ ਆ ਕੇ ਜਿੱਥੇ ਮੋਗੇ ਵਾਲੇ ਸਰਾਂ ਆ, ਉੱਥੋਂ ਲਾਈਨਾਂ ਸ਼ੁਰੂ ਹੋਈਆਂ ਸੀਗੀਆਂ ਤੇ ਹੁਣ ਲੱਗਦਾ ਹੋਰ ਪਿੱਛੇ ਤੱਕ ਲਾਈਨਾਂ ਚਲੇ ਗਈਆਂ ਹੋਣੀਆਂ, ਕਿਉਂਕਿ ਸਾਨੂੰ ਆਇਆਂ ਨੂੰ ਵੀ ਅੱਧਾ ਘੰਟਾ ਹੋ ਗਿਆ ਆ। ਦੇਖ ਸਕਦੇ ਹੋ ਜੀ ਕਿੰਨਾ ਭਾਰੀ ਇਕੱਠ ਆ। 12:30 ਹੋ ਚੁੱਕੇ ਆ ਤੇ ਅੰਕਲ ਜੀ ਨੂੰ ਪੁੱਛਿਆ ਮੰਦਿਰ ਕਿੰਨੇ ਵਜੇ ਖੁੱਲਦਾ, ਉਹਨਾਂ ਨੇ ਕਿਹਾ 12:30 ਵਜੇ। ਬਸ ਮੰਦਿਰ ਖੁੱਲ੍ਹਣ ਦੀ ਤਿਆਰੀ ਆ ਜੀ। ਉਸ ਤੋਂ ਬਾਅਦ ਪੂਰਾ ਜੋ ਜਾਮ ਲੱਗਾ ਹੋਇਆ ਸਾਰਾ ਖੁੱਲ੍ਹ ਜਾਣਾ ਹੈ। ਬਾਰੋ ਬਾਰੀ ਸੰਗਤ ਨੇ ਮੱਥਾ ਟੇਕ ਕੇ ਯਾਨੀ ਕਿ ਲਾਈਨਾਂ ਹੌਲੀ ਹੌਲੀ ਅੱਗੇ ਤੁਰਨੀਆਂ ਆ। ਚਲੋ ਅਸੀਂ ਵੀ ਚੱਲਾਂਗੇ ਫਿਰ ਦਰਸ਼ਨ ਮੇਲੇ ਕਰਨ।
ਉਹਦਾ ਵੀ ਲੈ ਲੈਣਾ।
ਇੱਕ ਜਣਾ ਯਾਰ ਉੱਠ ਜਾਓ ਤੇ।
ਲੜਾਈ ਹੋ ਗਈ ਜੀ, ਲੜਾਈ ਹੋ ਗਈ। ਲਾਈਨ ਦੇ ਵਿੱਚ ਨਜਾਇਜ਼ ਕੋਈ ਉੱਦੀ ਵੜ ਰਿਹਾ ਸੀਗਾ ਲਾਈਨ ਦੇ ਵਿੱਚ ਇੱਦਾਂ ਤੇ ਲੜਾਈ ਹੋ ਗਈ ਜੀ ਉਹਨਾਂ ਦੀ। ਦੇਖੋ ਜੀ ਮਾਤਾ ਚਿੰਤਪੁਰਨੀ ਦੇ ਭਗਤ ਥੱਕ ਕੇ ਬੈਠ ਗਏ ਹੋਏ ਆ, ਨੀਚੇ ਤੱਕ ਬੈਠੇ ਹੋਏ ਆ ਜੀ। ਤੇ ਉੱਪਰ ਲਾਈਨਾਂ, ਮੰਦਿਰ ਖੁੱਲ ਗਿਆ ਆ ਤੇ ਸੰਗਤਾਂ ਕਾਫੀ ਯਾਨੀ ਕਿ ਖੜੀਆਂ ਹੋ ਗਈਆਂ ਤੇ ਨੀਚੇ ਵਾਲੇ ਨੂੰ ਅਜੇ ਕੁਝ ਨਹੀਂ ਪਤਾ ਕਿ ਮੰਦਿਰ ਖੁੱਲ ਗਿਆ ਹੈ ਕਿ ਨਹੀਂ ਹੈ, ਕਿਉਂਕਿ ਪਹਿਲਾਂ ਮੰਦਿਰ ਬੰਦ ਕਰਕੇ ਸੰਗਤਾਂ ਦਾ ਇੱਦਾਂ ਬੰਦ ਕੀਤਾ ਹੋਇਆ ਸੀਗਾ ਮੱਥਾ ਟੇਕਣਾ, ਜਿਸ ਕਾਰਨ ਇੰਨੀ ਲੰਬੇ ਲੰਬੇ ਲਾਈਨਾਂ ਲੱਗੀਆਂ। ਦੇਖੋ ਜੀ ਉਹ ਦੇਖੋ ਜੀ, ਭਾਜੀ ਹੁਣੀ ਲੂਡੋ ਖੇਡ ਰਹੇ ਆ ਜੀ। ਲਾਈਨਾਂ ਤੁਰ ਨਹੀਂ ਰਹੀਆਂ ਅੱਗੇ ਤੇ, ਕਿਉਂਕਿ ਮੰਦਰ ਇਹ ਖੁੱਲਾ ਨਹੀਂ ਹੈਗਾ। ਭਾਜੀ, Lucky Doaba Vlogs ਹੁਸ਼ਿਆਰਪੁਰ ਤੋਂ।
Lucky Doaba Vlog.
ਹਾਂਜੀ।
ਦੁਆਬੇ ਵਾਲੇ ਹੀ।
ਠੀਕ ਹੈ ਭਾਜੀ, ਠੀਕ ਹੈ ਜੀ। ਇੱਧਰ ਆਪਾਂ ਨੂੰ ਮਿਲੇ ਦੁਆਬੇ ਵਾਲੇ ਭਾਜੀ ਹੁਣੀ ਤੇ ਕਰ ਰਿਹਾ ਜੀ ਪੂਰਾ ਇੰਜੋਏ। ਜੈ ਮਾਤਾ ਦੀ ਭਾਈ, ਜੈ ਮਾਤਾ।
रात है, फोटो भी नहीं खींच सकते। यहाँ पे सही आएगा।
ਲਓ ਜੀ, ਹੋ ਚੁੱਕੇ ਜੀ ਦਰਸ਼ਨ, ਬਹੁਤ ਵਧੀਆ ਕੀਤੇ। ਬਾਕੀ ਜੀ ਪਾਰਕਿੰਗ ਵਾਲੇ ਲੈ ਰਹੇ ਆ 100-100 ਰੁਪਇਆ ਸਾਰਿਆਂ ਤੋਂ। ਚੈੱਕ ਕਰ ਸਕਦੇ ਜੀ, ਹਰ ਇੱਕ ਤੋਂ 100-100 ਰੁਪਇਆ ਲੈ ਰਹੇ ਆ ਜੀ ਬਾਈਕ ਵਾਲਿਆਂ ਤੋਂ।